ਸਵਾਲ ਆ, ਉਹਦੇ ਦੋ ਪਾਰਟ ਨੇ। ਇੱਕ ਜਿਹੜੇ ਛੋਟੇ ਕਿਸਾਨ ਨੇ ਜਿਨ੍ਹਾਂ ਦੀ 5 ਏਕੜ ਤੋਂ ਘੱਟ ਜ਼ਮੀਨ ਆ, ਕੀ ਸਰਕਾਰ ਉਹਨਾਂ ਨੂੰ ਬਿਜਲੀ ਕਨੈਕਸ਼ਨ, ਮੋਟਰ ਕਨੈਕਸ਼ਨ ਦੇਣ ਦੀ ਪਹਿਲ ਕਰ ਰਹੀ ਹੈ? ਬਹੁਤ ਗਰੀਬ ਕਿਸਾਨ ਆ। ਦੂਸਰਾ ਪਾਰਟ ਸੀਗਾ ਕਿ ਜਿਹੜੇ ਕਿਸਾਨਾਂ ਨੇ ਤਕਸੀਮ ਕਰਾ ਲਈ, ਮੰਨ ਲਓ 10 ਕਿੱਲੇ ਆ, ਦੋ ਭਰਾ ਨੇ, 5-5 ਕਿੱਲੇ ਹੋ ਗਏ, ਲੋਡ ਵਧਾ ਕੇ ਉਹਨਾਂ ਦੇ ਕਨੈਕਸ਼ਨ ਦੋ ਕਰਨ ਬਾਰੇ, ਤਾਂ ਕਿ ਲੜਾਈ ਝਗੜੇ ਬਹੁਤ ਹੁੰਦੇ ਨੇ ਪਿੰਡਾਂ 'ਚ ਜਦੋਂ ਇੱਕ ਸਾਂਝੀ ਮੋਟਰ ਰਹਿ ਜਾਂਦੀ ਆ, ਕੀ ਸਰਕਾਰ ਛੋਟੇ ਕਿਸਾਨਾਂ ਨੂੰ ਕਨੈਕਸ਼ਨ ਦੇਣ ਦੀ ਕੋਈ ਤਜਵੀਜ਼ ਬਣਾ ਰਹੀ ਹੈ? ਤੇ ਜਿਹੜੇ ਪਾਰਟ ਕਰ ਲੈਂਦੇ ਆ ਕਿ ਤਕਸੀਮ ਪਾਰਟੀਸ਼ਨ ਹੋ ਜਾਂਦੀ ਆ, ਉਹਨਾਂ ਦੇ ਦੋ ਮੋਟਰ ਕਰਕੇ ਲੋਡ ਵਧਾਉਣ ਦੀ, ਕਿਉਂਕਿ ਉਨੇ ਹੀ ਰਕਬੇ 'ਚ ਉਹਨਾਂ ਨੇ ਪਾਣੀ ਲਾਉਣਾ ਹੁੰਦਾ, ਜੇ 10 ਕਿੱਲੇ ਦੋ ਹੋ ਜਾਣਗੇ, ਪੰਜ ਪੰਜ ਚਲਾ ਲੈਣਗੇ, ਇਹਦੀ ਕੋਈ ਤਜਵੀਜ਼ ਹੈਗੀ ਹੈ? ਇਹ ਮੇਰਾ ਸਵਾਲ ਹੈ।
ਸਰਦਾਰ ਹਰਭਜਨ ਸਿੰਘ, ਮਾਣਯੋਗ ਬਿਜਲੀ ਮੰਤਰੀ ਜਵਾਬ ਦੇਣਗੇ।
ਮਾਣਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਵੱਲੋਂ ਮਿਤੀ 14 ਮਾਰਚ 2018 ਦੇ ਹੁਕਮਾਂ ਰਾਹੀਂ ਨਵੇਂ ਡਿਮਾਂਡ ਨੋਟਿਸ ਜਾਰੀ ਨਾ ਕਰਨ ਸੰਬੰਧੀ, ਸਿਵਾਏ ਸੁਤੰਤਰਤਾ ਸੰਗਰਾਮੀਆਂ ਨੂੰ ਛੱਡ ਕੇ, ਪੀਐਸਪੀਸੀਐਲ ਨੂੰ ਹਦਾਇਤ ਕੀਤੀ ਗਈ ਸੀ। ਇਸ ਕਰਕੇ ਜੋ ਕਿਸਾਨ 5 ਏਕੜ ਤੋਂ ਘੱਟ ਦੀ ਮਾਲਕੀ ਰੱਖਦੇ ਹਨ ਨੂੰ ਨਵੇਂ ਮੋਟਰ ਕਨੈਕਸ਼ਨ ਅਤੇ ਜੋ ਕਿਸਾਨ ਆਪਣੀ ਤਕਸੀਮ ਕਰਵਾ ਕੇ ਆਪਣਾ ਖਾਤਾ ਅਲੱਗ ਕਰਵਾ ਲੈਂਦੇ ਹਨ, ਉਹਨਾਂ ਨੂੰ ਲੋਡ ਵਧਾ ਕੇ ਵੱਖਰੇ ਕਨੈਕਸ਼ਨ ਦੇਣ ਦੀ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ ਜੀ।
ਗੁਰਪ੍ਰੀਤ ਸਿੰਘ ਜੀ।
ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਵੀ ਬੈਠੇ ਨੇ, ਮੁੱਖ ਮੰਤਰੀ ਸਾਹਿਬ ਵੀ ਬੈਠੇ ਨੇ, ਜਿਹੜਾ ਇਹ ਲੈਟਰ ਹੈਗਾ 14/3/18 ਦਾ, ਇਸ ਨੂੰ ਕਿਵੇਂ ਅਸੀਂ ਪਾਸ ਕਰ ਸਕਦੇ ਹਾਂ, ਲੀਗਲੀ ਇਹਨੂੰ ਕਿਵੇਂ ਅਸੀਂ ਕਰ ਸਕਦੇ ਹਾਂ, ਇਸ ਲਈ ਯਤਨ ਕੀਤੇ ਜਾਣ। ਬਹੁਤ ਵੱਡੀ ਲੋੜ ਆ ਛੋਟੇ ਕਿਸਾਨਾਂ ਨੂੰ ਮੋਟਰ ਕਨੈਕਸ਼ਨ ਦੀ ਤੇ ਤਕਸੀਮ ਵਾਲੇ ਕਿਸਾਨਾਂ ਨੂੰ ਦੋ ਕਰਨ ਦੀ, ਬਹੁਤ ਝਗੜੇ ਮੁੱਕ ਜਾਣਗੇ। 18 ਵਾਲਾ ਲੈਟਰ ਆ ਜਿਹੜਾ, ਇਹਦੇ 'ਚ ਕੀ ਕਾਨੂੰਨੀ ਅੜਚਨਾਂ ਨੇ, ਇਹਨਾਂ ਨੂੰ ਦੂਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਜੀ, ਇਹ ਬੜਾ ਜ਼ਰੂਰੀ ਹੈ ਕਿਉਂਕਿ 80% ਜੋਤ ਤਾਂ 5 ਏਕੜ ਤੋਂ ਥੱਲੇ ਹੀ ਹੈ। ਮੰਤਰੀ ਜੀ।
ਮਾਣਯੋਗ ਸਪੀਕਰ ਸਾਹਿਬ, ਧਰਤੀ ਹੇਠਲਾ ਪਾਣੀ ਬਚਾਉਣਾ ਬਹੁਤ ਜ਼ਰੂਰੀ ਆ ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਧਰਤੀ ਹੇਠਲਾ ਪਾਣੀ ਦਿਨ ਬ ਦਿਨ ਜਿਹੜਾ ਆ ਉਹਦਾ ਪੱਧਰ ਨੀਵਾਂ ਹੋ ਰਿਹਾ ਹੈ। ਕਾਫੀ ਸਾਡੇ ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ ਦੇ ਵਿੱਚ ਵੀ ਜਾ ਚੁੱਕੇ ਨੇ। ਇਸ ਵਾਸਤੇ ਅਸੀਂ ਸਾਡੇ ਜਲ ਸਰੋਤ ਵਿਭਾਗ, ਨਹਿਰੀ ਵਿਭਾਗ ਦੁਆਰਾ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਜਿਹੜੀ ਪ੍ਰਕਿਰਿਆ ਆ, ਉਹ ਸ਼ੁਰੂ ਕੀਤੀ ਗਈ ਆ। ਪਿਛਲੇ ਸਮੇਂ ਦੇ ਵਿੱਚ ਮਾਨ ਸਰਕਾਰ ਦੁਆਰਾ ਕਾਫੀ ਨਹਿਰੀ ਵਿਭਾਗ ਦੇ ਵਿੱਚ ਸੁਧਾਰ ਕਰਕੇ ਕਈ ਖਾਲ ਨਵੇਂ ਬਣਾ ਕੇ ਔਰ ਕਈ ਜਿਹੜੇ ਚੱਲ ਨਹੀਂ ਸੀ ਰਹੇ ਉਹਨਾਂ ਨੂੰ ਚਲਾ ਕੇ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਗਿਆ। ਸੋ ਮੈਂ ਸਮਝਦਾ ਕਿ ਨਹਿਰੀ ਵਿਭਾਗ ਜੋ ਇਸ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਯੋਗਦਾਨ ਪਾ ਰਿਹਾ ਹੈ, ਉਹ ਕਾਫੀ ਹੈ।